ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਦਸ ਕਿਲੋ ਹੀਰੋਇਨ, ਜੇ ਆਪਾਂ ਐਗਜ਼ੈਕਟ ਜਾਈਏ ਦਸ ਕਿਲੋ ਦੋ ਸੌ ਅਠਤਾਲੀ ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ, ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ, ਕ੍ਰਾਸ ਬਾਰਡਰ ਸਮਗਲਿੰਗ ਕਰਦੇ, ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਹ ਜਿਹੜਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ, ਇਹ ਦੋਨੋਂ ਚੀਮਾ ਖੁਰਦ, ਚੀਮਾ ਕਲਾਂ ਪਿੰਡ ਹੈਗਾ ਸੌਰੀ, ਤਰਨ ਤਾਰਨ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਹੈ। ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ। ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ C I A one the party, ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਿਜ਼ਨ ਚ। ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ, ਸੰਦੀਪ son of Daler Singh, village Kotli Wasawa Singh, tehsil Patti, district Tarn Taran. ਇਹ ਬੜਾ ਇੰਪੋਰਟੈਂਟ ਕੈਚ ਹੈ। ਨੌਂ ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ। ਜੇ ਇਹਦਾ ਆਪਾਂ ਦੇਖੀਏ ਪਿਛੋਕੜ, ਤੀਹ ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ, ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ ਟੂ ਪਾਸ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ, ਉਹ 'ਚ ਬੜੀ ਰਿਵੀਲਿੰਗ ਗੱਲ, ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ। ਬਾਰਡਰ ਦੇ ਉੱਤੇ ਇਹਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ। ਇਹ ਜਾ ਕੇ ਜਿਹੜੀ ਕੋਈ ਅਹ, ਆਪਣੇ ਛੋਟਾ ਮੋਟਾ ਨਾਲਾ ਹੁੰਦਾ ਹੈ, ਕੋਈ ਡਰੇਨ ਹੁੰਦੀ ਹੈ, ਉਹਦੇ 'ਚ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸੀਵ ਕਰਕੇ ਉੱਥੇ ਹੀ ਝੋਲੇ 'ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਹੈ, ਆਪਣੇ ਪਰਨੇ 'ਚ ਵੀ ਬੰਨ੍ਹ ਲੈਂਦਾ ਕਈ ਵਾਰੀ, ਉੱਥੇ ਲਿਆ ਕੇ ਆਪਣੇ ਘਰ ਲੈ ਆਉਂਦਾ ਹੈ। ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ, ਸੰਦੀਪ ਸਿੰਘ ਨੇ ਤਕਰੀਬਨ ਦੋ ਸੌ ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਸ ਤੋਂ ਇਹਦੇ ਤੋਂ ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ। ਮੈਂ ਦੋ ਹਜ਼ਾਰ ਅਠਾਰਾਂ ਤੋਂ ਇੰਨੀ ਇਹਨੇ ਹੀਰੋਇਨ ਬਾਰੇ ਕਨਫੈਸ ਕੀਤਾ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ ਕਾਰਟਲ ਨੂੰ, ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਹ 'ਚ ਨਹੀਂ ਆਇਆ, ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਇਹ ਕੰਮ ਕਰ ਰਿਹਾ ਸੀ। ਸੋ ਮੈਂ ਆਪਣੀ ਸਾਰੀ ਟੀਮ, ਜਿਹਦੀ ਸੁਪਰਵਿਜ਼ਨ ਕਰ ਰਹੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਸੰਧੂ ਜੀ ਸਾਡੇ A D C P investigation, Harminder Singh, inspector Molak C I A staff ਦੇ ਇੰਚਾਰਜ ਔਰ ਇਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ। ਇਹਦੇ ਜਿਹੜੀ ਅਗਲੀ ਗੱਲ ਹੈ, ਉਹ ਡਰੱਗ ਮਨੀ ਔਰ ਬਾਕੀ ਜਿਹੜਾ ਹਵਾਲਾ, ਇਹਦੇ ਲਿੰਕੇਜਸ ਬਾਰੇ ਗੱਲ ਹੈ, ਉਹ ਸਾਡਾ ਆਪਰੇਸ਼ਨ ਚੱਲ ਰਿਹਾ। ਉਹ ਇਸ ਸਟੇਜ ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ। ਉਹਦੇ ਤੇ ਅਹ, ਬੰਦਾ ਵੀ ਪਿਨ ਪੁਆਇੰਟਡ ਹੈ, ਉਹ ਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ 'ਚ ਸਾਨੂੰ ਡਰੱਗ ਮਨੀ ਵੀ ਇਹ 'ਚ ਬਰਾਮਦ ਹੋਏਗੀ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ ਦਸ ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ। ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ, ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ। ਆਲਰੇਡੀ ਸੌ ਦੇ ਨੇੜੇ ਤੇੜੇ ਅਸੀਂ ਪਹੁੰਚ ਚੁੱਕੇ ਹਾਂ। ਸੋ ਬੜੀ ਜਲਦੀ ਇਹ 'ਚ ਅਸੀਂ ਜਿਹੜੀ ਹੈ ਬਾਕੀ ਜਿਹੜੀਆਂ ਇਹਦੀ ਕਾਰਵਾਈਆਂ ਨੇ, ਉਹਨਾਂ ਤੇ ਵੀ ਕਰਾਂਗੇ, ਜਿਵੇਂ ਕਿ ਪ੍ਰਾਪਰਟੀਆਂ ਨੇ ਜਾਂ ਜਿਵੇਂ ਹੁਣ ਦੋ ਮੋਟਰਸਾਈਕਲ ਫੜੇ ਗਏ ਆ, ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਾਂਗੇ।